ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਸੱਚੇ ਪਾਤਸ਼ਾਹ ਦਸਵੇਂ ਪਾਤਸ਼ਾਹ ਦੇ ਬੰਦੀ ਛੋੜ ਦਿਵਸ ਮਨਾਉਂਦੇ ਹੋਏ ਸਾਰੇ ਹੀ ਆਲ ਵਰਲਡ ਦੇ ਖਾਲਸੇ ਨੂੰ ਮਹਾਰਾਜ ਲੱਖ ਲੱਖ ਕੋਟਨ ਕੋਟ ਵਧਾਈਆਂ ਹੋਣ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰੇ, ਸਾਰੇ ਹੀ ਪਰਿਵਾਰਾਂ ਦੀ ਚੜ੍ਹਦੀ ਕਲਾ ਹੀ ਰਹੇ। ਸੱਚੇ ਪਾਤਸ਼ਾਹ ਦਿਨ ਦੁਗਣੀ ਰਾਤ ਚੌਗੁਣੀ ਨਿਹੰਗ ਸਿੰਘ ਨੀਲਾ ਬਾਣਾ ਖਾਲਸਾ ਤਰੱਕੀ ਕਰੇ। ਇਸ ਮੌਕੇ ਤੇ ਸੱਚੇ ਪਾਤਸ਼ਾਹ ਜੀ ਦੇ ਮਿਹਰ ਸਦਕਾ ਆਪਾਂ ਨੂੰ ਜ਼ਿੰਦਗੀ ਦੇ ਵਿੱਚ ਸੰਘਰਸ਼ ਕਰਕੇ ਹੀ ਕੋਈ ਚੀਜ਼ ਪ੍ਰਾਪਤ ਹੁੰਦੀ ਹੈ ਬਾਬਾ ਜੀ। ਆਪਾਂ ਨੇ ਇੰਨਾ ਕੁ ਅਹ, ਸੰਘਰਸ਼ ਲੜਿਆ ਜ਼ਿੰਦਗੀ ਦੇ ਵਿੱਚ ਵੀ ਸਾਨੂੰ ਹੁਣ ਸਿੱਖ ਮਿਲੇ ਨੇ ਪੰਜਾਬ ਦੇ ਸਹੀ ਪੁੱਤਰ ਆ ਜਿਹੜੇ, ਕਿਉਂਕਿ ਇੱਥੇ ਦੁਨੀਆਦਾਰੀ ਧੋਖਿਆਂ ਦੀ ਹੋ ਗਈ ਹੈ ਬਾਬਾ ਜੀ। ਜਿਹੜਾ ਕਿਸੇ ਨੂੰ ਗੁਣ ਦੇ ਦਈਏ ਜਾਂ ਚੇਲਾ ਬਾਲਕਾ ਬਣਾਈਏ ਤੇ ਉਹ ਫਿਰ ਬਾਬਾ ਜੀ ਉਸ ਤੋਂ ਬਾਅਦ ਸਾਨੂੰ ਡਿਲੀਟ ਮਾਰ ਜਾਂਦਾ ਹੈ। ਆਪਣੇ ਆਪ ਦਾ ਹੀ ਉਹ ਗੁਰੂ ਬਣ ਕੇ ਬਹਿ ਜਾਂਦਾ। ਪਰ ਅਸੀਂ ਇਹਨਾਂ ਦੇ ਸ਼ਾਗਿਰਦ ਹੀ ਰਹਾਂਗੇ ਤੇ ਇਹ ਸ਼ਾਗਿਰਦ ਤੁਹਾਨੂੰ ਦੱਸ ਦਿੰਦੇ ਆ ਕਿਹੜੀ ਗੱਲ ਦੇ ਆ। ਅਸੀਂ ਕਬੂਤਰਬਾਜੀ ਦੇ ਸ਼ੌਕੀਨ ਆ ਬਾਬਾ ਜੀ। ਇਹ ਬਾਬਾ ਜੀ ਹੈਗੇ ਨੇ ਕਾਕਾ ਸਿੰਘ ਜੀ, ਕਾਕਾ ਬਾਬਾ ਕਹਿੰਦੇ ਨੇ ਬੜੀ ਤੋਂ, ਤੇ ਇਹ ਦੁਨੀਆ ਹੀ ਇਹਨਾਂ ਨੂੰ ਜਾਣਦੀ ਆ। ਅਨਮੋਲ ਕਬੀਰੇ ਹੁਣਾਂ ਨੂੰ, ਬਾਬਾ ਜੀ ਦਾ ਬੇਟਾ ਆ। ਮਾਤਾ ਜੀ ਖੜੇ ਨੇ ਸਾਡੇ। ਇਹਨਾਂ ਨੂੰ ਬਾਬਾ ਜੀ ਆਪਾਂ ਨੇ ਹੁਣ ਉਸਤਾਦ ਧਾਰਨ ਕੀਤਾ ਵੀ ਕਬੂਤਰਬਾਜੀ ਦੇ ਵਿੱਚ ਸਾਨੂੰ ਮਿਹਰ ਹੋਈ ਆ ਬਾਬੇ ਨਾਨਕ ਦੀ, ਤੇ ਅਸੀਂ ਇਹਨਾਂ ਦਾ ਧੰਨਵਾਦ ਕਰਨ ਆਏ ਆ ਆਪਦੇ ਪਰਿਵਾਰ ਨੂੰ ਸਮੇਤ ਨਾਲ ਲੈ ਕੇ, ਜਿੰਨਾ ਕੁ ਵੀ ਮੈਥੋਂ ਸਰਿਆ, ਤੇ ਬਾਬਾ ਜੀ ਨੂੰ ਅਸੀਂ ਸਰੋਪਾ ਪਾਉਣ ਆਏ ਆ। ਸਾਰੀਆਂ ਸੰਗਤਾਂ ਦੱਸਿਓ ਤੁਸੀਂ ਕਮੈਂਟਾਂ ਦੇ ਵਿੱਚ ਵੀ ਤੁਹਾਨੂੰ ਕਿੱਦਾਂ ਲੱਗੀ ਹੈ ਸਾਡੀ ਗੱਲਬਾਤ। ਤੇ ਇਹ ਸਾਡੇ ਅੱਜ ਤੋਂ ਉਸਤਾਦ। ਬਾਬਾ ਜੀ, ਤੁਸੀਂ ਦੱਸੋ ਹੁਣ ਤੇ ਤੁਹਾਨੂੰ ਸਿੰਘ ਵਧੀਆ ਮਿਲੇ ਗੁਰੂ ਦੇ?
ਹਾਂਜੀ। ਹਾਂਜੀ ਹਾਂਜੀ, ਬਹੁਤ ਵਧੀਆ।
ਤੁਹਾਡਾ ਮਨ ਖੁਸ਼ ਆ?
ਹਾਂਜੀ ਹਾਂਜੀ।
ਬਸ ਚੜ੍ਹਦੀ ਕਲਾ।
ਉਹਦੇ ਬਾਣੇ ਵਿੱਚ ਸਿੰਘ ਆਏ ਨੇ ਜੀ।
ਸੱਤ ਵਜੇ ਨੂੰ ਮਹਾਰਾਜ।
ਗੁਰੂ ਨਾਨਕ ਪਾਤਸ਼ਾਹ ਜੀ ਭੇਜਦਾ ਦਸਵੇਂ ਪਾਤਸ਼ਾਹ ਮਹਾਰਾਜ ਜੀ।
ਹਾਂਜੀ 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 ਬਸ ਬਸ।
ਇੱਜ਼ਤ ਕਰਾਉਂਦੇ ਆ ਬੰਦੇ ਦੀ। ਉਹੀ ਬਚਦੇ ਜੀ ਸਭ ਦੇ ਵਿੱਚ।
ਹਾਂਜੀ ਹਾਂਜੀ, ਕਿਰਪਾ ਹੁੰਦੀ ਹੈ ਜੀ।
ਹਾਂਜੀ ਹਾਂਜੀ।
ਤੇ ਸੱਚੇ ਪਾਤਸ਼ਾਹ ਮਿਹਰ ਕਰੇ। ਇਹ ਬਾਬਾ ਜੀ ਨੇ ਆਪਾਂ ਨੂੰ ਖੁੱਡਾ ਵੀ ਦੇਤਾ। ਅਨਮੋਲ ਵੀਰੇ ਨੇ ਪਹਿਲੇ ਦਿਨ ਹੀ ਸਾਡਾ ਮਨ ਖੋ ਖੋਹ ਲਿਆ ਸੀਗਾ ਤੇ ਆਪਾਂ ਨੂੰ ਜੋੜੀ ਉਹ ਦਿੱਤੀ ਹੈ ਜਿਹਦੀ ਜਿਨ੍ਹਾਂ ਦੇ ਬੱਚੇ ਵੀ ਖੁੱਡੇ ਚੋਂ ਕੱਢ ਕੇ ਛੱਡ ਦਈਏ ਤੇ ਉਹ ਐਂ ਬਿਨਾਂ ਤਿਆਰੀ ਤੋਂ ਵੀ ਬੰਦਿਆਂ ਦੇ ਵੱਡੇ ਵੱਡੇ ਖਿਡਾਰੀਆਂ ਦੇ ਹੱਥ ਨੂੰ ਡੇਲਾ ਹਿਲਾ ਦਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਜਾਵੇ ਨਾਲ ਹੋ ਜਾਵੇ, ਸ਼ਹੀਦਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅੱਛਾ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਆ ਬਾਬਾ ਜੀ ਨੂੰ ਅਸੀਂ ਇੱਕ ਆਪਦੀ ਜਿਹੜੀ ਮਰਜ਼ਾਦਾ ਹੁੰਦੀ ਆ, ਅੱਗੇ ਤੋਂ ਵੀ ਤੁਹਾਨੂੰ ਨੌਲੇਜ ਦੀ ਗੱਲ ਦੱਸ ਦਈਏ, ਕਿਸੇ ਨੂੰ ਵੀ ਉਸਤਾਦ ਧਾਰਨਾ ਹੋਵੇ, ਕਿਸੇ ਤੋਂ ਕੋਈ ਵਿੱਦਿਆ ਲੈਣੀ ਹੋਵੇ, ਸਕੂਲ ਦੀ ਵਿੱਦਿਆ ਹੋਵੇ ਚਾਹੇ ਉਹ ਘਰ ਦੀ ਵਿੱਦਿਆ ਹੋਵੇ, ਘਰੇਲੂ ਵਿੱਦਿਆਵਾਂ ਵੀ ਸਾਨੂੰ ਲੈਣੀਆਂ ਹਾਸਲ ਕਰਨੀਆਂ ਪੈਂਦੀਆਂ ਨੇ।
ਵਾਹਿਗੁਰੂ
ਇਹ ਬਾਬਾ ਜੀ ਨੂੰ ਅਸੀਂ ਬਸਤਰ ਭੇਟ ਕੀਤੇ ਤੇ ਇਹਨੂੰ ਪੱਗ ਕਹਿੰਦੇ ਨੇ ਬਾਬਾ ਜੀ।
ਹਾਂਜੀ ਹਾਂਜੀ।
ਹਾਂਜੀ, ਇਹ ਪੱਗ ਲਓ ਬਾਬਾ ਜੀ, ਕਿਰਪਾ ਹੋਵੇ। ਤੁਸੀਂ ਵੀ ਬਾਬਾ ਜੀ ਸਾਡੇ ਸਿਰ ਤੇ ਹੱਥ ਰੱਖਣਾ।
ਹਾਂਜੀ ਹਾਂਜੀ।
ਠੀਕ ਆ। ਤੇ ਆਹ ਸਾਡੀ ਮਾਤਾ ਜੀ ਦਾ ਕਿਰਪਾ ਕਰਕੇ ਸੱਚੇ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ,
ਸੱਚੇ ਪਾਤਸ਼ਾਹ ਬਾਬਾ ਜੀ ਆਸ਼ੀਰਵਾਦ ਦੇ ਦਿਓ।
ਸੱਚੇ ਛੱਡੇਗਾ ਤੂੰ ਜਿੱਤ ਕੇ ਆਵੇਂਗਾ।
ਸੱਚੇ ਪਾਤਸ਼ਾਹ ਮਿਹਰ ਕਰੇ। ਆ ਚੜ੍ਹਦੀ ਕਲਾ ਚ ਕਰਾਂਗੇ, ਆਵੇ ਨਾਲ ਹੋ ਜਾਵੇ, ਸ਼ਹੀਦਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਇਆ ਕਰੇ।